ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕੀ ਜੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਨਵਾਂਸ਼ਹਿਰ ਵਿੱਚ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਸਾਡੇ ਜੋ ਪੰਜਾਬ ਦੇ ਵਾਈਸ ਪ੍ਰਧਾਨ ਨੇ ਰਾਜਕੁਮਾਰ ਸੱਭਰਵਾਲ ਜੀ ਦੀ ਅਗਵਾਈ ਹੇਠ ਅਸੀਂ E-ਰਿਕਸ਼ਾ ਯੂਨੀਅਨ ਦਾ ਜੋ ਗਠਨ ਕੀਤਾ ਵਾ, ਉਹਦੇ ਮਾਧਿਅਮ ਰਾਹੀਂ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਉਹਨਾਂ ਨੂੰ ਇੱਕ ਆਪਣੇ ਸੰਗਠਨ ਦਾ ਲੋਗੋ ਰਿਕਸ਼ੇ ਤੇ ਲਵਾ ਰਹੇ ਆ E-ਰਿਕਸ਼ਾ ਯੂਨੀਅਨ ਤੇ, ਜੋ ਕਿ ਉਹ ਜਿਹੜੇ ਇਹ E-ਰਿਕਸ਼ਾ ਚੱਲੂਗੇ, ਇਹ ਸਾਡੇ ਸੰਗਠਨ ਦੇ ਮਾਧਿਅਮ ਰਾਹੀਂ ਚੱਲੂਗੇ। ਕੋਈ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਸੰਗਠਨ ਇਹਨਾਂ ਨਾਲ ਮਜ਼ਬੂਤੀ ਨਾਲ ਖੜਾ ਵਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਇਹ ਪ੍ਰਗਟ ਉਤਸਵ ਤੇ ਜਨਮ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ ਭਾਰਤੀ ਵਾਲਮੀਕੀ ਧਰਮ ਸਮਾਜ ਔਰ ਸਾਡੇ ਸੰਗਠਨ ਵੱਲੋਂ ਲੱਖ ਲੱਖ ਵਧਾਈ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸਾਰੀਆਂ ਦੇਸ਼ ਪ੍ਰਦੇਸ਼ ਦੇ ਵਿੱਚ ਬੈਠੀਆਂ ਸੰਗਤਾਂ ਦਾ ਸ਼੍ਰੀ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਆ। ਸਾਡੇ ਸ਼੍ਰੀ ਰਵਿਦਾਸ ਮਹਾਰਾਜ ਦੀ ਕੱਲ੍ਹ ਸ਼ੁਭ ਯਾਤਰਾ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਤੋਂ ਚੱਲਣੀ ਆ ਔਰ ਨਾਈਟ ਨੂੰ ਸਾਡੇ ਕਲਾਕਾਰ ਵੀ ਆ, ਦੂਏ ਦਿਨ ਪਾਠਾਂ ਦੇ ਭੋਗ ਵੀ ਪਾਏ ਜਾਣੇ ਆ। ਮੈਂ ਸਾਰੀਆਂ ਸੰਗਤਾਂ ਨੂੰ ਕਹਿੰਦਾ ਵੀ ਜਿੰਨੀਆਂ ਵੀ ਸੰਗਤਾਂ ਸਾਰੀਆਂ ਹੁੰਮ ਹੁਮਾ ਕੇ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰੇ ਪਹੁੰਚੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅੱਜ ਅਸੀਂ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਇੱਕ ਅਸੀਂ ਆਪਣੀ ਪਾਰਟੀ ਦਾ ਲੋਗੋ ਤਿਆਰ ਕੀਤਾ ਆ, ਜਿਹੜਾ ਕਿ E-ਰਿਕਸ਼ਾ ਤਾਂ ਹੈਗੀਆਂ ਹੈਗੀਆਂ ਆ, ਜੇ ਹੋਰ ਨੇ ਵੀ ਲਵਾਉਣਾ ਉਹ ਵੀ ਲਵਾ ਸਕਦਾ ਆ। ਇਹ ਲੋਗੋ ਦੇ ਨਾਲ ਸਾਨੂੰ ਇੰਨਾ ਆਇਆ ਵੀ E-ਰਿਕਸ਼ਾ ਯੂਨੀਅਨ ਜਿਹੜੀ ਸਾਡੀ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਨਾਲ ਚੱਲਦੀ ਆ, ਕਿਉਂਕਿ E-ਰਿਕਸ਼ਾ ਯੂਨੀਅਨ ਦਾ ਮੈਂ ਪ੍ਰਧਾਨ ਹੋਣ ਦੇ ਨਾਤੇ ਮੈਂ ਕਹਿੰਦਾ ਵੀ ਜੇ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੋਵੇ, ਅਸੀਂ ਇਹਨਾਂ ਦੇ ਨਾਲ, ਅਸੀਂ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜੇ ਆ ਔਰ ਖੜੇ ਰਹਾਂਗੇ। ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਵੀ ਅਸੀਂ ਇਹਨਾਂ ਦੇ ਨਾਲ ਖੜੇ ਆ। ਮੈਂ ਸਾਰੇ E-ਰਿਕਸ਼ਾ ਯੂਨੀਅਨ ਦਾ ਔਰ ਆਪਣੀ ਸਭਾ ਵੱਲੋਂ ਔਰ E-ਰਿਕਸ਼ਾ ਯੂਨੀਅਨ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ ਔਰ ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆ। ਔਰ ਸਾਡੇ PB-32 ਦੇ ਦਿਨੇਸ਼ ਜੀ, ਵਿਜੇ ਜੀ, ਸਾਡੇ ਵਾਸਦੇਵ ਪਰਦੇਸੀ ਜੀ, ਜਿਹੜੇ ਸਾਨੂੰ ਕਵਰਿੰਗ ਕਰਦੇ ਆ ਔਰ ਸਾਡਾ ਦਿਨ ਰਾਤ ਇਹ ਸਾਡੇ ਨਾਲ ਸਾਥ ਦਿੰਦੇ ਆ, ਮੈਂ ਇਹਨਾਂ ਦਾ ਆਪਣੀਆਂ ਦਿਲਾਂ ਤੋਂ ਤਹਿ ਦਿਲਾਂ ਤੋਂ ਗਵਾਹੀਆਂ ਦਿੰਦਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਕਰਦਾ ਆ ਸਾਰਿਆਂ ਨੂੰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿੰਨੇ ਕੁ ਮੈਂਬਰ ਆਏ ਤੁਹਾਡੇ ਨਾਲ ਜੁੜੇ ਨੇ ਜੀ ਇੱਥੇ?
ਇਹ ਸਾਡੀਆਂ ਲਗਭਗ E-ਰਿਕਸ਼ਾ ਜਿਹੜੀਆਂ ਆ 40 ਤੋਂ 45 ਜਿਹੜੀਆਂ E-ਰਿਕਸ਼ਾ ਚੱਲਦੀਆਂ ਪਈਆਂ ਆ। E-ਰਿਕਸ਼ਾ ਯੂਨੀਅਨ ਦੇ 40 ਦੇ 40 ਮੈਂਬਰ ਅੱਜ ਜਿਹੜੇ ਆ ਸਾਡੇ ਵਿੱਚ ਵਾ ਔਰ E-ਰਿਕਸ਼ਾ ਤੁਹਾਡੇ ਸਾਹਮਣੇ ਖੜੀਆਂ ਆ ਔਰ ਜਿੰਨੀਆਂ ਹੋਰ ਵੀ ਸਾਡੇ ਨਾਲ ਜੁੜੂਗੀਆਂ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। E-ਰਿਕਸ਼ਾ ਨਹੀਂ, ਚਾਹੇ ਐਟੋ ਯੂਨੀਅਨ ਹੋਵੇ, ਐਟੋ ਯੂਨੀਅਨ ਵੀ ਅਸੀਂ ਨਾਲ ਲੈ ਕੇ ਚੱਲਾਂਗੇ ਔਰ ਜਿੰਨੇ ਵੀ ਆ ਮੈਂ ਸਾਰਿਆਂ ਦੇ ਨਾਲ ਮਿਲ ਕੇ ਚੱਲੂੰਗਾ ਸਾਰਿਆਂ ਨੂੰ।
ਇਹ ਸਾਰੇ ਨਵੇਂ ਸ਼ਹਿਰ ਦੇ ਮੈਂਬਰ ਨੇ ਜੀ?
ਇਹ ਸਾਰੇ ਨਵਾਂਸ਼ਹਿਰ ਦੇ ਆ ਜੀ, ਆਲੇ ਦੁਆਲੇ ਪਿੰਡਾਂ ਦੇ ਆ, ਕਿਉਂਕਿ ਗਰੀਬ ਹੈਗੇ ਆ ਜੀ। ਇਹ ਗਰੀਬ ਹੋਣ ਦੇ ਨਾਤੇ ਜਿਨ੍ਹਾਂ ਨੇ ਆਪਣੀਆਂ ਇਹ ਕੁਛ ਕਿਰਾਏ ਤੇ ਲਈਆਂ ਆ, ਕੁਛ ਇਹਨਾਂ ਨੇ ਆਪਣੀਆਂ ਮੁੱਲ ਕਿਸ਼ਤਾਂ ਤੇ ਲੈ ਕੇ ਇਹ ਚਲਾ ਰਹੇ ਆ। ਔਰ ਇਹ ਗਰੀਬ ਪਰਿਵਾਰ ਹੋਣ ਦੇ ਨਾਤੇ ਇਹਨਾਂ ਨੂੰ ਸ਼ਹਿਰ ਦੇ ਵਿੱਚ ਹਰੇਕ ਬੰਦਾ ਤੰਗ ਪਰੇਸ਼ਾਨ ਕਰਦਾ ਸੀ, ਇਸ ਕਰਕੇ ਸਾਡੇ ਨਾਲ ਜੁੜੇ ਆ। ਅਸੀਂ ਜਿੱਥੇ ਇਹ ਗਲਤ ਹੋਊਗੇ ਇਹਨਾਂ ਨੂੰ ਗਲਤ ਕਹਾਂਗੇ, ਜਿੱਥੇ ਕੋਈ ਹੋਰ ਗਲਤ ਹੋਊਗਾ ਉੱਥੇ ਹੋਰ ਨੂੰ ਗਲਤ ਕਹਾਂਗੇ। ਵੀ ਇਹ ਜਿਹੜੀ ਸਾਲਮ ਸਵਾਰੀ ਚੱਕ ਕੇ ਤਾਂ E-ਰਿਕਸ਼ਾ ਵਾਲੇ ਸਾਲਮ ਸਵਾਰੀ ਚੱਕ ਕੇ ਤਾਂ ਕਿਤੇ ਵੀ ਜਾ ਸਕਦੇ ਆ, ਪਰ ਜੇ ਸ਼ਹਿਰ ਦੀ ਅੰਡਰ ਦੇ ਵਿੱਚ ਰਹਿਣਾ ਆ ਤਾਂ ਇਹ ਜਿੰਨੀ ਆਪਣੇ MC area ਆ, MC area ਦੇ ਅੰਡਰ ਇਹ ਆਪਣੀ ਸਵਾਰੀ ਲੈ ਕੇ ਕਿਤੇ ਵੀ ਜਾ ਸਕਦੇ ਆ।
ਸਮਝਾਇਆ ਗਿਆ ਇਹਨਾਂ ਨੂੰ?
ਅੱਜ ਤੋਂ ਤਕਰੀਬਨ 1.5 ਕੁ ਮਹੀਨਾ ਇਹ ਸਾਰੇ ਮੇਰੇ ਸੰਪਰਕ 'ਚ ਆਏ ਆ। ਪਹਿਲਾਂ ਤਾਂ ਚਲੋ ਇਹਨਾਂ ਦੀਆਂ ਲੜਾਈਆਂ ਝਗੜੇ ਵੀ ਚੱਲਦੇ ਸੀਗੇ, ਕੁਝ ਵੀ ਹੁੰਦਾ ਸੀ, ਪਰ ਉਸ ਤੋਂ ਬਾਅਦ ਕੋਈ ਲੜਾਈ ਝਗੜਾ ਨਹੀਂ ਆਇਆ। ਕੋਈ ਬੰਦੇ ਨਵੇਂ ਆ ਵਿੱਚ ਜਿਨ੍ਹਾਂ ਨੂੰ ਹਜੇ ਨਹੀਂ ਚਲਾਉਣ ਦਾ ਪਤਾ, ਇਸ ਕਰਕੇ ਇਹਨਾਂ ਨੂੰ ਅੱਜ ਬੈਠ ਕੇ ਵੀ ਸਮਝਾਇਆ ਜਾਊਗਾ ਵੀ ਜਿੱਥੇ ਵੀ ਜਾਣਾ ਆ ਬਹੁਤ ਹੌਲੀ ਜਾਣਾ, ਤੁਹਾਡੇ ਨਾਲੋਂ ਜਿਹੜੀ ਤੁਹਾਡੀ ਗੱਡੀ ਦੇ ਵਿੱਚ ਸਵਾਰੀ ਬੈਠੀ ਆ ਤੁਹਾਡੇ ਨਾਲੋਂ ਪਹਿਲਾਂ ਉਹਨਾਂ ਦੀ ਜਾਨ ਕੀਮਤੀ ਆ।
ਜਾਣਗੇ ਜੀ।
ਸਭ ਤੋਂ ਪਹਿਲਾਂ ਪਰਦੇਸੀ ਜੀ ਤੇ ਦਿਨੇਸ਼ ਸੂਰੀ ਜੀ ਸਾਡੇ ਵਿੱਚ ਦਰਮਿਆਨ ਪੱਤਰਕਾਰ ਸਾਹਿਬਾਨ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਸਭ ਤੋਂ ਤਹਿ ਦਿਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਨਾਲ ਸਾਡੇ ਰਾਜਕੁਮਾਰ ਸੱਭਰਵਾਲ ਜੀ, ਪ੍ਰਧਾਨ E-ਰਿਕਸ਼ਾ ਯੂਨੀਅਨ, ਤੇ ਸਨੀ ਗਿੱਲ ਭਾਜੀ ਸਾਡੇ ਨਾਲ ਜੁੜੇ ਨੇ, ਸਾਡੇ ਸਰਪੰਚ ਸਾਹਿਬ ਮਹਾਲੋ ਤੋਂ ਜੁੜੇ ਨੇ। ਮੈਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਦਿੰਦਾ ਤੇ ਅੱਜ ਭਗਵਾਨ ਰਵਿਦਾਸ ਜੀ ਦੀ ਜਯੰਤੀ ਦੇ ਉਪਲਕਸ਼ ਵਿੱਚ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਸੋ ਮੈਂ ਸਾਰੇ ਵੀਰਾਂ ਨੂੰ, ਆਪਣੇ ਭਰਾਵਾਂ ਨੂੰ, ਮੈਂ ਵੀ ਡਰਾਈਵਰ ਹਾਂ, ਰਿਕਸ਼ਾ ਡਰਾਈਵਰ ਮੈਂ ਵੀ ਹਾਂ। ਮੇਰੀ ਇੱਕ ਬੇਨਤੀ ਆ ਸਾਰੇ ਭਰਾਵਾਂ ਤੋਂ ਕਿ ਜਿਹੜੀ ਆ ਤੁਹਾਡੀ ਸ਼ਿਕਾਇਤ ਆਈ ਅੱਜ, ਇਹ ਮੁੜ ਕੇ ਨਾ ਆਵੇ, ਠੀਕ ਹੈ? ਅਗਰ ਤੁਸੀਂ ਇਹ ਗਲਤੀਆਂ ਕਰੋਗੇ ਤਾਂ ਤੁਹਾਡੇ ਆਹ ਜਿਹੜੀ ਖਬਰਾਂ ਲੱਗ ਜਾਣੀਆਂ ਨਾ, ਤੁਹਾਨੂੰ ਚੱਲਣਾ ਮੁਸ਼ਕਿਲ ਹੋ ਜਾਣਾ, ਕਿਉਂਕਿ ਮੈਂ E-ਰਿਕਸ਼ਾ ਯੂਨੀਅਨ ਦਾ ਉਪ ਪ੍ਰਧਾਨ ਹਾਂ, ਠੀਕ ਹੈ? ਸਭ ਤੋਂ ਪਹਿਲੇ ਪ੍ਰਧਾਨ ਜੀ ਨੂੰ ਆਉਣੀ ਹੈ ਤੁਹਾਡੀ ਸ਼ਿਕਾਇਤ ਆਣੀ, ਉਸ ਤੋਂ ਬਾਅਦ ਮੇਰੇ ਕੋਲ ਆਣੀ ਹੈ, ਫਿਰ ਤੁਹਾਨੂੰ ਪੁਲਿਸ ਵਾਲੇ ਤੰਗ ਕਰਨਗੇ, ਕੋਈ ਫਾਇਦਾ ਨਹੀਂ ਮਿਲੂਗਾ ਆਪਾਂ ਨੂੰ। ਸੋ ਇਸ ਕਰਕੇ ਸਾਰੇ ਜਣੇ ਵੀਰ ਧਿਆਨਪੂਰਵਕ ਸੁਣ ਲਓ ਕਿ ਇਹੋ ਜਿਹੀ ਗਲਤੀ ਨਾ ਕਰੋ। ਸਵਾਰੀਆਂ ਤੁਹਾਡੇ ਨਾਲੋਂ ਜ਼ਿਆਦਾ ਜਾਨ ਕੀਮਤੀ ਆ, ਉਹਨਾਂ ਦੇ ਨਾਲ ਬੱਚੇ ਵੀ ਹੁੰਦੇ ਆ, ਠੀਕ ਹੈ? ਇਸ ਕਰਕੇ ਇੱਦਾਂ ਦੀਆਂ ਗਲਤੀਆਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ।
ਠੀਕ।
ਮੈਂ ਇਸ ਕਰਕੇ ਸਾਰਿਆਂ ਨੂੰ ਧੰਨਵਾਦ ਕਹਿੰਦੇ ਹੋਏ ਰਜ਼ਾ ਲੈਂਦੇ ਹਾਂ। ਜੈ ਭੀਮ, ਜੈ ਭਾਰਤ, ਹਰ ਹਰ ਵਾਲਮੀਕੀ।